ਸਿਕੰਦਰ ਸਿੰਘ ਮਲੂਕਾ ਦੀ ਇੱਥੇ ਗੱਲ ਕਰ ਲਈ, ਕਿਉਂਕਿ ਅਸੀਂ ਗੱਲ ਭਾਜਪਾ ਦੀ ਕੀਤੀ ਹੈ, ਕਿਉਂਕਿ ਕੁਝ ਸਮਾਂ ਪਹਿਲਾਂ ਉਹਨਾਂ ਦਾ ਨਾਮ ਵੀ ਜੁੜ ਰਿਹਾ ਸੀ। ਨੂੰਹ ਰਾਣੀ ਤਾਂ ਚਲੀ ਗਈ ਭਾਜਪਾ ਦੇ ਵਿੱਚ, ਹੁਣ ਮਲੂਕਾ ਸਾਹਿਬ ਦੇ ਕੋਲ ਕਿਹੜੇ ਰਾਹ ਨੇ?
ਨੂੰਹ ਪੁੱਤ ਦੋਵੇਂ ਹੀ ਚਲੇ ਗਏ ਹੋਏ ਨੇ ਤੇ ਹੁਣ ਮਲੂਕਾ ਸਾਹਿਬ ਕਰਨਗੇ ਕੀ? ਤੁਸੀਂ ਦੇਖੋ ਨਾ ਕਿ ਇੱਕ ਬੰਨੇ ਉਹ ਖੁਦ ਹੀ ਜਿਹੜੇ ਨੇ ਅਨੁਸ਼ਾਸਨਿਕ ਕਮੇਟੀ ਦੇ ਚੇਅਰਮੈਨ ਵੀ ਨੇ, ਦੂਜੇ ਬੰਨੇ ਮਤਲਬ ਉਹਨਾਂ ਕੋਲ ਦੋ ਤਿੰਨ ਅਹੁਦੇ ਹੈਗੇ ਨੇ ਅਕਾਲੀ ਦਲ ਦੇ ਵਿੱਚ, ਤੇ ਬੜਾ ਇੱਕ ਸੰਕਟ ਵਾਲਾ ਜਿਹੜਾ ਸਮਾਂ ਹੈ। ਜਿਹੜੇ ਕੁਝ ਚਿੰਤਕ ਇਹ ਕਹਿ ਰਹੇ ਨੇ ਕਿ ਇਹ ਜਾਣਗੇ ਉਧਰ ਹੀ, ਕਿਉਂਕਿ ਬੰਦਾ ਪਰਿਵਾਰ ਨਹੀਂ ਛੱਡਦਾ ਹੁੰਦਾ। ਪਰ ਬਾਕੀ ਦੇਖੋ, ਅਜੇ ਉਹਨਾਂ ਵੱਲੋਂ ਵੀ ਕੋਈ ਕਲੈਰਿਟੀ ਨਹੀਂ ਆਈ ਹੈਗੀ। ਆਉਣ ਵਾਲੇ ਦਿਨਾਂ 'ਚ ਗੱਲਾਂ ਕਲੀਅਰ ਹੋ ਜਾਣਗੀਆਂ, ਕਿਉਂਕਿ ਜਾਂ ਤੇ ਇਹਨਾਂ ਨੇ ਉਧਰ ਜਾ ਕੇ ਪ੍ਰਚਾਰ ਕਰਨਾ ਹੈ, ਕਿਉਂਕਿ ਮੇਨ ਜੇ ਆਪਾਂ ਕਹੀਏ ਅਕਾਲੀ ਦਲ ਨਾਲ ਜਾਂ ਜਿਹੜਾ ਰਸਕ ਰਸੂਖ ਉਹ ਤਾਂ ਇਹਨਾਂ ਦਾ ਜ਼ਿਆਦਾ ਹੈ ਨਾ, ਇਹਨਾਂ ਕਰਕੇ ਹੀ ਜਿਹੜਾ ਹੈਗਾ ਇਹ ਭਾਜਪਾ ਨੇ ਅਕਾਲੀ ਦਲ ਦੇ ਗੜ੍ਹ ਦੇ ਵਿੱਚ ਇੱਕ ਆਪਾਂ ਕਹੀਏ ਕਿ ਸੇਂਧ ਜਿਹੜੀ ਹੈ ਲਾਈ ਹੈਗੀ ਹੈ। ਤੇ ਕੀ ਉਹ ਇਸ ਤਰ੍ਹਾਂ ਦਾ ਕਰਨਗੇ? ਕਾਫੀ ਜਿੱਦਾਂ ਇੰਟਰਸਟਿੰਗ ਹੋਏਗਾ ਦੇਖਣਾ, ਕਿਉਂਕਿ ਉੱਥੇ ਹੁਣ ਤੁਸੀਂ ਦੇਖੋ ਨਾ, ਇੱਕ ਬੰਨੇ ਬੀਬੀ ਪਰਮਪਾਲ ਕੌਰ ਹੋਣੀ ਉੱਥੇ, ਮਤਲਬ ਆਪਸੀ ਅਕਾਲੀ ਦਲ ਦੀ ਆਪਸੀ ਲੜਾਈ ਇੱਕ ਤਰ੍ਹਾਂ ਦੀ ਹੋ ਗਈ, ਦੂਜੇ ਬੰਨੇ ਬੀਬਾ ਹਰਸਿਮਰਤ ਕੌਰ ਬਾਦਲ ਹੋਣਾਂ ਦੀ ਵੀ ਜਿਹੜੀ ਹੈ, ਉਹਨਾਂ ਦੀ ਵੀ ਉੱਥੇ ਟਿਕਟ ਅਨਾਉਂਸ ਹੋ ਗਈ ਹੋਈ ਹੈ, ਦੋ ਬੀਬੀਆਂ ਨੇ। ਦੂਜੇ ਬੰਨੇ ਜਿਹੜੇ ਆਪਾਂ ਨੂੰ ਪਤਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਵੀ ਇੱਕ ਮਾਹਿਰ ਜਿਹੜੇ ਉਹ ਦੂਜੇ ਤੀਸਰਾ ਜਿਹੜਾ ਲੱਖਾ ਸਿਧਾਣਾ ਉੱਥੇ ਉਹ ਵੀ ਐਕਟਿਵ ਹੈਗੇ ਨੇ। ਕਾਂਗਰਸ ਦੇ ਵੱਲੋਂ ਵੀ ਇੱਕ ਚੰਗਾ ਕੈਂਡੀਡੇਟ ਉੱਥੇ ਦਿੱਤਾ ਗਿਆ ਹੈ, ਤੇ ਕਾਫੀ ਕੁਝ ਇੱਥੇ ਇੰਟਰਸਟਿੰਗ ਹੋਵੇਗਾ। ਬਾਕੀ ਸਿਕੰਦਰ ਸਿੰਘ ਮਲੂਕਾ ਹੋਣਾਂ ਦਾ ਕੁਝ ਦਿਨਾਂ 'ਚ ਕਲੀਅਰ ਹੋਏਗਾ ਕਿ ਕਿੱਧਰਲੇ ਬੰਨੇ, ਕੀ ਅਕਾਲੀ ਦਲ ਵਾਲੇ ਬੰਨੇ ਉਦਾਂ ਹੀ ਪ੍ਰਚਾਰ ਕਰਨਗੇ ਜਿੱਦਾਂ ਉਹ ਕਿੰਨੇ ਸਾਲਾਂ ਤੋਂ ਕਰਦੇ ਆ ਰਹੇ ਸੀ, ਜਾਂ ਫਿਰ ਜਿਹੜਾ ਹੈ ਫਿਰ ਦੂਜੇ ਬੰਨੇ ਜਿਹੜਾ ਸਵਾਰ ਹੋ ਜਾਣਗੇ, ਜਾਂ ਫਿਰ ਹੋ ਸਕਦਾ ਕਿ ਸ਼ਾਇਦ ਸਾਇਲੈਂਟ ਹੋ ਜਾਣ, ਕਿ ਦੇਖ ਲੈਂਦੇ ਆ ਕਿ ਵੋਟਾਂ ਦੇ ਵਿੱਚ ਕੀ ਹਾਲਾਤ ਹੁੰਦੇ ਨੇ। ਇਹ ਕਾਫੀ ਕੁਝ ਆਉਣ ਵਾਲੇ ਸਮੇਂ 'ਚ ਕਲੀਅਰ ਹੋਏਗਾ।
ਜਾਪਦਾ ਇੰਜ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੁੜ ਤੋਂ ਸਾਨੂੰ ਉਹੀ ਨਾ ਵੇਖਣ ਨੂੰ ਮਿਲੇ ਕਿ ਘਰ ਇੱਕ ਹੋਵੇ, ਝੰਡੇ ਦੋ ਲੱਗੇ ਹੋਣ, ਬਾਜਵਾ ਭਰਾਵਾਂ ਵਾਂਗ ਕਾਂਗਰਸੀਆਂ ਦਾ ਵੀ ਝੰਡਾ ਤੇ ਭਾਜਪਾਈਆਂ ਦਾ ਵੀ, ਤੇ ਮਲੂਕਾ ਸਾਹਿਬ ਦੇ ਘਰ ਦੇ ਉੱਤੇ ਵੀ ਦੋ ਝੰਡੇ ਨਾ ਹੋਣ, ਇੱਕ ਅਕਾਲੀ ਦਲ ਵਾਲਾ ਤੇ ਇੱਕ ਭਾਜਪਾਈ ਵਾਲਾ। ਹੁਣ ਉੱਚਾ ਝੰਡਾ ਕਿਹੜਾ ਲੱਗੇਗਾ, ਇਹ ਸਮਾਂ ਦੱਸੇਗਾ। ਬਹਿਰਹਾਲ ਅੱਗੇ ਵਧਦੇ ਹਾਂ। ਸਾਡੇ ਦਰਸ਼ਕ ਜੋ ਸਾਡੇ ਨਾਲ ਜੁੜੇ ਹੋਏ ਨੇ, ਪ੍ਰੋਗਰਾਮ ਤੁਸੀਂ ਵੇਖਦੇ ਹੋ, ਪ੍ਰੋਗਰਾਮ ਦੇ ਵਿੱਚ ਤੁਹਾਡੇ ਜੋ ਸਵਾਲ ਹੁੰਦੇ ਨੇ, ਤੁਹਾਡੇ ਜੋ ਵਿਚਾਰ ਹੁੰਦੇ ਨੇ, ਉਹ ਅਸੀਂ ਰੱਖਦੇ ਹਾਂ, ਲੇਕਿਨ ਜਦੋਂ ਟਾਈਮ ਲਿਮਿਟ ਹੁੰਦੀ ਹੈ, ਅਸੀਂ ਉਸ ਦੇ ਉੱਤੇ ਵੀ ਥੋੜਾ ਧਿਆਨ ਦੇਣਾ। ਸੰਗਤ ਜੀ, ਮੋਦੀ ਦੀ ਜੋ ਬੀਤੇ ਦਿਨ ਦੀ ਸਟੇਟਮੈਂਟ ਸੀਗੀ, ਇੱਕ ਕਮੈਂਟ ਆਇਆ, ਮੋਦੀ ਦੀ ਸਟੇਟਮੈਂਟ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੇ ਕਿਸੇ ਤਰੀਕੇ ਦੀ ਸੰਜੀਦਗੀ ਨਹੀਂ ਦਿਖਾਈ। ਇਸੇ ਕਰਕੇ ਮੰਨ ਸਕਦੇ ਹਾਂ ਅਸੀਂ ਕਿ ਬੀਤੇ ਦਿਨਾਂ ਦੇ ਵਿੱਚ ਇਲੈਕਸ਼ਨ ਕਮਿਸ਼ਨ ਦੇ ਵਿੱਚ ਅਹੁਦੇਦਾਰੀਆਂ ਇਸ ਤਰੀਕੇ ਦੀਆਂ ਵੰਡੀਆਂ ਗਈਆਂ ਜੋ ਸਾਇਲੈਂਟ ਰਹੇ।
ਬਿਲਕੁਲ, ਉਸ ਦੇ ਵਿੱਚ ਤੁਹਾਨੂੰ ਯਾਦ ਹੋਵੇਗਾ ਕਿ ਇਲੈਕਸ਼ਨ ਕਮਿਸ਼ਨ ਦੇ ਵਿੱਚ ਨਾ ਤਿੰਨ ਹੁੰਦੇ ਸੀ, ਕਿ ਇੱਕ ਜਿਹੜਾ ਹੈਗਾ ਆਪੋਜੀਸ਼ਨ ਦਾ ਲੀਡਰ, ਦੂਜਾ ਚੀਫ ਜਸਟਿਸ ਤੇ ਤੀਸਰਾ ਜਿਹੜਾ ਹੈਗਾ ਕਿ ਸਰਕਾਰ ਦੇ ਵੱਲੋਂ ਕੋਈ ਨੁਮਾਇੰਦਾ ਹੁੰਦਾ ਸੀ। ਹੁਣ ਉਹਨਾਂ ਨੇ ਤਿੰਨਾਂ ਦੇ ਵਿੱਚੋਂ ਜਿਹੜਾ ਚੀਫ ਜਸਟਿਸ ਸੀ ਉਸ ਨੂੰ ਲਾਂਭੇ ਕਰ ਦਿੱਤਾ ਤੇ ਦੂਜਾ ਜਿਹੜਾ ਹੈਗਾ ਕੋਈ ਕੈਬਨਿਟ ਰੈਂਕ ਦਾ ਬੰਦਾ ਪਾ ਦਿੱਤਾ, ਤੇ ਆਪਣੇ ਆਪ ਹੀ ਫਿਰ ਉਹ ਦੋ ਬੰਦੇ ਤੇ ਜਦ ਉਹਨਾਂ ਦੇ ਹੋ ਕੇ ਤੇ ਫਿਰ ਸਰਕਾਰ ਫਿਰ ਕਾਰਵਾਈਆਂ ਕੀ ਹੋਣੀਆਂ? ਨੋਟਿਸ ਇਹਨਾਂ ਨੇ ਕਿਹਾ ਜਾਰੀ ਨਹੀਂ ਹੋਇਆ, ਨੋਟਿਸ ਜਾਰੀ ਹੋਇਆ ਹੈ। ਕੱਲ ਦੀ ਜਿਹੜੀ ਖਬਰ ਹੈਗੀ ਹੈ ਉਸ ਦੇ ਵਿੱਚ ਸੀਗਾ ਕਿ ਨੋਟਿਸ ਜਾਰੀ ਹੋਇਆ ਹੈ, ਬਟ ਨੋਟਿਸ ਦੇ ਵਿੱਚ ਕਿਸੇ ਦਾ ਬਾਈ ਨੇਮ ਨੋਟਿਸ ਜਾਰੀ ਨਹੀਂ ਹੋਇਆ। ਨਾਰਮਲ ਇਸ ਤਰ੍ਹਾਂ ਹੁੰਦਾ ਹੈ ਕਿ ਜੇ ਕੋਈ ਗਲਤੀ ਕਰੇ ਨਾ ਤੇ ਸਿੱਧਾ ਉਹਦੇ ਨਾਮ ਤੇ ਕਿਹਾ ਫਲਾਣੇ ਬੰਦੇ ਨੇ ਆਹ ਗੱਲ ਕੀਤੀ ਸੀ। ਉਹਨਾਂ ਨੇ ਦੋਨਾਂ ਹੀ ਧਿਰਾਂ ਨੂੰ ਜਿਹੜਾ ਨੋਟਿਸ ਜਾਰੀ ਕਰ ਦਿੱਤਾ ਕਿ ਤੁਹਾਡੀ ਜਿਹੜੀ ਹੈਗੀ ਆ ਪਾਰਟੀ ਦੇ ਵੱਲੋਂ ਇਹ ਗੱਲਾਂ ਕੀਤੀਆਂ ਗਈਆਂ ਨੇ। ਉਧਰੋਂ ਭਾਜਪਾ ਨੂੰ ਜਾਰੀ ਕਰ ਦਿੱਤਾ, ਉਧਰੋਂ ਕਾਂਗਰਸ ਨੂੰ ਜਾਰੀ ਕਰ ਦਿੱਤਾ। ਮਤਲਬ as a by name notice ਜਾਰੀ ਨਹੀਂ ਹੋਇਆ। ਮਤਲਬ ਕਿਤੇ ਨਾ ਕਿਤੇ ਫੇਅਰ ਪਲੇ ਜਿਹੜੀ ਹੈ ਇਸ ਦੇ ਵਿੱਚ ਨਹੀਂ ਹੈਗੀ। ਇਹ ਬਿਲਕੁਲ ਜਿਹੜਾ ਇਹਨਾਂ ਨੇ ਸਹੀ ਗੱਲ ਕਹੀ ਹੈਗੀ ਹੈ।